ਸਰੀਰ ਨੌਜਵਾਨ ਦਾ ਹੈ, ਜਿੱਦਾਂ ਕਹਿੰਦੇ ਹੁੰਦੇ ਵੀ ਭੀਮੇ ਭਿੰਦਰ ਉਹਨਾਂ ਨੇ, ਅੰਗਰੇਜ਼ ਉਹਨਾਂ ਨੇ ਭਾਰੀ ਸਰੀਰ ਦੇ ਵਿੱਚ ਪਾਈਆਂ ਕਬੱਡੀਆਂ, ਪਰ ਵੜਿੰਗ ਪਿੰਡ ਵਾਲਾ ਕੰਮੂ ਭਲਵਾਨ ਨਾਲ ਚੰਡਿਆ ਹੋਇਆ ਹੈ। ਇਸ ਵੇਲੇ ਸੱਤੂ ਕਮਾਲ ਕਮਾਲ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਵਾਹ ਓਏ ਸੱਤੂ, ਸਿਰਾ ਲਾਇਆ ਨੇ, ਹੈਟ੍ਰਿਕ ਵੀ ਲਾਈ ਹੈ, ਆਹ ਜੱਫਾ ਵੀ ਲਾਇਆ ਹੈ ਇੰਡੀਆ ਦੀ ਟੀਮ।
ਕਬੱਡੀ ਪਾਉਣ ਦੇ ਲਈ ਗੱਜਣ ਡੇਰਾ ਬਾਬਾ ਨਾਨਕ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਐਨ ਸਿਰੇ ਦੀ ਬਾਜੀ ਹੈ। ਆ ਨੌਜਵਾਨ ਅਰਸ਼ ਹੈ ਮੇਰੇ ਵੀਰੋ, ਅਰਸ਼ ਮਹਿਤੋਤ ਬਰਸਾਲਪੁਰੀਆ ਖੇਡ ਮੈਦਾਨ ਦੇ ਵਿੱਚ ਐਨ ਟੱਕਰ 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 ਏ
ਇੱਕ ਯੋਰ ਇੱਕ ਯੋਰ ਨਾਲ ਜੱਫਾ ਲੱਗ ਗਿਆ ਤੇ ਤਾੜੀਆਂ ਤਾੜੀਆਂ ਵੱਜਣਗੀਆਂ ਹੀ ਵੱਜਣਗੀਆਂ। ਆਓ ਮੁਕਾਬਲਾ ਕਿ ਜੱਟ ਦਾ ਮੁਕਾਬਲਾ ਦੱਸ ਹੁਣ ਕਿੱਥੇ ਐ।
ਏ
ਕਮਾਲ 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 ਕਮਾਲ, ਸਟੇਡੀਅਮ ਗੂੰਜਣ ਲਾਤਾ ਹੈ।
ਵਾਹ ਉਹ ਸੋਹਣੇ ਕਿ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ।
ਆਓ ਕਹਿੰਦੇ ਸਟੇਡੀਅਮ ਕਹਿੰਦੇ ਦਰਸ਼ਕਾਂ 'ਚ ਵੀ ਹੋਲੇ ਹਿਲਾ ਰਿਹਾ ਹੈ। ਸੰਧ ਵਾਲੇ ਨੇ ਕਬੱਡੀ ਪਾ ਦਿੱਤੀ ਹੈ, ਦੁੱਗਾ ਵਾਲਾ ਖੁਸ਼ੀ, ਪਰ ਸਾਹਮਣੇ ਵੇਖਦਾ ਵੀ ਆਓ ਆਓ ਥਾਪੀ ਤੇ ਥਾਪੀ ਵੱਜਦੀ ਹੈ ਤੇ ਸਾਹਮਣੇ ਰਵੀ ਕੈਲਰਮ ਵਾਲਾ ਹੈ। ਕਬੱਡੀ ਸਿੰਘ ਜੀ ਸੋਤਾ ਜੀਟੀਏ ਕਲੱਬ ਵਾਲਿਆਂ ਦੀ ਸਪਾਂਸਰ ਕੀਤੀ ਹੋਈ ਟੀਮ ਇੰਡੀਆ। ਆਓ ਸਾਹਮਣੇ ਛੰਨਾ ਵਾਲਾ ਪੂਰੀ ਤੇ ਕਹਿੰਦੇ ਇਸ ਵੇਲੇ ਮੁਕਾਬਲਾ ਹੈ ਖੇਡ ਮੈਦਾਨ ਦੇ ਵਿੱਚ ਫਰਿਆਦ ਨੈਣ ਮੁਕਾਬਲਾ ਸਖਤ ਹੈ, ਜਿਸਮਾਨੀ ਚੁੰਬਕ ਕਹਿੰਦੇ ਐ ਇਸ ਨੌਜਵਾਨ ਨੂੰ, ਪਰ ਕਹਿੰਦੇ ਕਾਲੇ ਨੇ ਪਹਿਲੇ ਆਖਿਆ ਵੀ ਕੈਂਚੀਆਂ ਪੱਟ ਦਿੰਦਾ ਹੈ। ਆਓ ਸਾਹਮਣੇ ਐਨ ਐਨ ਦਿੜਬੇ ਦਾ ਵੀ ਨਾਂ ਖੇਡ ਕਬੱਡੀ ਦੀ ਦੁਨੀਆ ਵਿੱਚ ਵੱਡਾ ਹੈ। ਇਸ ਨੌਜਵਾਨ ਨੂੰ ਵੀ ਦਿੜਬੇ ਦੀ ਗਰਾਊਂਡ ਦੀ ਬਖਸ਼ਿਸ਼ ਹੈ, ਦੁਨੀਆ ਦਾ ਸਿਰੇ ਦਾ ਜਾਫੀ ਹੈ।
ਏ
ਇਸ ਵੇਲੇ khushi duggan ਵਾਲਾ ਐਨ ਟੱਕਰ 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 ਢਾਹ ਕੇ ਹਿੱਕ ਤੇ ਵਹਿ ਗਿਆ ਦੁੱਗਾ ਵਾਲਾ।
ਏ ਕਿ ਹੈ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ ਗੱਭਰੂ ਗਾਡਰ ਵਰਗੇ ਦਾ।
ਕੋ ਵਾਲਾ ਵੀ ਕਿਸੇ ਗੱਲੋਂ ਘੱਟ ਨਹੀਂ, ਨਾਲ ਕਹਿੰਦੇ ਨੌਜਵਾਨ ਸ਼ਾਕ ਹੈ, ਨਾਲ ਅਰਸ਼ ਮਹਿਤੋਤ ਹੈ ਤੇ ਚਿੱਟੀ ਵਾਲਾ ਜੱਗਾ। ਸਾਹਮਣੇ ਨੌਜਵਾਨ ਗੱਭਰੂ ਇਸ ਵੇਲੇ ਫਰੀਦਕੋਟੀ ਹੈ, ਕੋਸ਼ਿਸ਼ ਕਰ ਰਿਹਾ ਹੈ ਨੌਜਵਾਨ ਗੱਭਰੂ ਸ਼ਰਨ ਹੈ ਕਿ ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ, ਦਿਲ ਨੂੰ ਇਹ ਸਮਝਾ ਲੈ, ਲੱਖਾਂ ਵਿੱਚੋਂ ਇੱਕ ਬਣਦਾ ਹੈ ਜੱਟ ਬਾਜੇ ਖਾਨੇ ਵਾਲਾ ਹੈ।
ਬੈਸਟ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਲਾਗੇ ਆ ਜਾਣ, ਕੈਨੇਡਾ ਈਸਟ, ਕੈਨੇਡਾ ਵੈਸਟ।
ਲਓ ਸਾਹਮਣੇ ਰਵੀ ਨੌਜਵਾਨ ਕੈਲਰਾਂ ਵਾਲੇ ਦੀ ਪਈ ਹੋਈ ਰੇਡ। ਹੁਣ ਚਾਰ ਜਾਫੀ ਇੰਡੀਆ ਦੀ ਟੀਮ ਦੇ। ਐਨ ਕਮਾਲ ਕਰ ਦਿੰਦਾ ਸੱਤੂ ਜਦੋਂ ਕੈਂਚੀ ਮਾਰਦਾ ਹੈ ਇੱਕ ਵਾਰੀ ਤੇ ਕਹਿੰਦੇ ਹੁੰਦੇ ਵੀ ਰੋਪੜ ਵਾਲਾ ਜਿੰਦਾ ਲੱਗ ਜਾਂਦਾ ਹੈ। ਆਓ ਸਾਹਮਣੇ ਨੌਜਵਾਨ ਗੱਭਰੂ ਵਾਹ ਵੇ ਗੱਭਰੂ ਐ, ਨਹੀਂ ਉਹ ਰੀਸਾਂ ਤੇਰੀਆਂ ਸਿਰਾ ਵੇ ਗੱਭਰੂ। Sandhwan ਵਾਲਾ ਫੇਰ ਆ ਗਿਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਉਧਰ ਖੁਸ਼ਦੀਪ ਚਿੱਟੀ ਵਾਲਾ ਜੱਗਾ ਹਰ ਵੇਖਦਾ ਵੀ ਕਿਹੜੇ ਨੌਜਵਾਨ ਦਾ ਹੁੰਦਾ ਮੁਕਾਬਲਾ। ਇਹ ਹੈ ਨੌਜਵਾਨ ਕਿ ਲੋਕ ਦੀਵਾਨੇ ਜਿਸ ਨੂੰ ਯਾਰੋ ਕਰਨੇ ਆਉਂਦੇ ਨੇ, ਸਿਰੇ ਸਿਰੇ ਦੇ ਰੇਡਰ ਫੜਨੇ ਆਉਂਦੇ ਨੇ, ਐਕਸ਼ਨ ਵੱਖਰੇ ਬਣਾਉਂਦਾ, ਨਜ਼ਾਰਾ ਲੋਕਾਂ ਨੂੰ ਲਿਆਉਂਦਾ, ਕਰ ਮਿਹਨਤਾਂ ਰੱਖਿਆ ਸਰੀਰ ਫਿੱਟ ਵੀ। khushi duggan ਵਾਲੇ ਦਾ ਜੱਫਾ।